ਤਾਂ
ਪਰ ਨਾ ਨਿੱਕਾ ਜ਼ੈਲਦਾਰ ਨੂੰ ਲੈ ਕੇ ਹਮੇਸ਼ਾ ਹੀ ਦਰਸ਼ਕਾਂ ਦੇ ਵਿੱਚ ਅਲੱਗ ਹੀ ਕਰੇਜ਼ ਦੇਖਣ ਨੂੰ ਮਿਲਿਆ ਹੈ ਨਾ, ਚਾਹੇ ਉਹ ਬੱਚੇ ਹੋਣ ਜਾਂ ਵੱਡੇ ਹੋਣ, ਸਾਰਿਆਂ ਨੂੰ ਡਾਇਲੋਗਸ ਤੱਕ ਰਟੇ ਹੋਏ ਨੇ ਉਸ ਫਿਲਮ ਦੇ। ਤੇ ਹੁਣ Nikkazaildar4 ਆ ਰਹੀ ਹੈ, ਹਨਾ? ਮੈਂ ਜ਼ਰੂਰ ਪੁੱਛਣਾ ਚਾਹੂੰਗੀ ਕਿ ਇਸ ਵਾਰ ਕੀ ਕਮਾਲ ਹੋਣ ਵਾਲਾ ਹੈ ਫਿਲਮ ਦੇ ਵਿੱਚ, ਕੀ ਡਿਫਰੈਂਟ ਲੈ ਕੇ ਆ ਰਹੇ ਹੋ ਤੇ ਫਿਲਮ ਕਦ ਤੱਕ ਰਿਲੀਜ਼ ਹੋ ਜਾਏਗੀ?
ਫਿਲਮ 7 ਮਾਰਚ ਨੂੰ ਆ ਰਹੀ ਤੇ ਫਿਲਮ ਬਹੁਤ ਵਧੀਆ ਅੱਛੀ ਬਣੀ ਹੈ। ਜਿਸ ਤਰ੍ਹਾਂ 1 ਹੈ ਜਾਂ 2 ਹੈ ਜਾਂ 3 ਹੈ, ਉਸੇ ਤਰ੍ਹਾਂ ਦਾ ਹੀ ਪੈਟਰਨ ਹੈ। ਦਾਦੀ ਹੈ, ਪੋਤਾ ਹੈ, ਸੋਨਮ ਹੈ, ਫੈਮਿਲੀ ਦੇ ਵਿੱਚ ਸਾਰੇ ਹੈ ਨਾ। ਤਾਂ ਕਹਾਣੀ ਤਾਂ ਜੇ ਨਹੀਂ ਖੋਲਾਂਗੇ, ਟਾਈਮ ਆਏਗਾ ਬਹੁਤ ਜਲਦੀ ਹੈ। ਤੇ ਮੈਨੂੰ ਲੱਗਦਾ ਕਿ ਓਨਾ ਹੀ ਇੰਜੋਏ ਲੋਕ ਕਰਨਗੇ ਜਿੰਨਾ ਪਹਿਲਾਂ ਕੀਤਾ।
ਬਟ ਅਕਸਰ ਇੱਦਾਂ ਹੁੰਦਾ ਕਿ ਜਿਹੜੀ ਫਿਲਮ ਕਮਾਲ ਕਰ ਜਾਏ, ਉਹਦਾ ਸੀਕੁਅਲ ਚੂਜ਼ ਕਰਨਾ, ਫਿਰ ਥ੍ਰੀਕੁਅਲ ਚੂਜ਼ ਕਰਨਾ ਬਹੁਤ ਜ਼ਿਆਦਾ ਟਫ ਹੁੰਦਾ ਹੈ, ਤੇ ਤੁਸੀਂ ਚੌਥਾ ਪਾਰਟ ਲੈ ਕੇ ਆ ਰਹੇ ਹੋ। ਇਹ ਜਰਨੀ ਕਿੰਨੀ ਕੁ ਟਫ ਸੀ, ਸਕ੍ਰਿਪਟ ਚੂਜ਼ ਕਰਨਾ ਕਿੰਨਾ ਕੁ ਟਫ ਸੀ, ਕਿੰਨਾ ਕੁ ਪ੍ਰੈਸ਼ਰ ਸੀ ਕਿ ਨਹੀਂ ਯਾਰ, ਇਹ ਚੌਥਾ ਪਾਰਟ ਹੋਣ ਵਾਲਾ ਹੈ ਤਾਂ ਹੋਰ ਵੀ ਵਧੀਆ ਹੋਣਾ ਚਾਹੀਦਾ ਹੈ?
ਬਿਲਕੁਲ ਬਿਲਕੁਲ, ਹਰ ਵਾਰੀ ਹਰ ਫਿਲਮ ਚੂਜ਼ ਕਰਨ ਤੇ ਟਫ ਹੁੰਦੀ ਹੈ, ਟਾਸਕ ਹੁੰਦਾ ਵੀ ਕਹਾਣੀ ਚੂਜ਼ ਕਰਨੀ ਬੜੀ ਮੁਸ਼ਕਿਲ ਹੁੰਦੀ ਹੈ। ਪਰ ਇਹ ਸੀਰੀਜ਼ ਹੈ, ਚੱਲ ਰਹੀ ਹੈ, ਤਾਂ ਇਹਦੇ ਵਾਸਤੇ ਹੋਰ ਡਬਲ ਪ੍ਰੈਸ਼ਰ ਹੁੰਦਾ ਕਿ ਫਿਲਮ ਅੱਛੀ ਆਵੇ, ਕਿ ਦਰਸ਼ਕਾਂ ਨੂੰ ਬੁਰਾ ਨਾ ਲੱਗੇ, ਯਾਰ ਨਹੀਂ ਯਾਰ ਆਹ ਗੱਲ ਨਹੀਂ ਬਣੀ। ਤਾਂ ਕਾਫੀ ਟਾਸਕ ਔਖਾ ਸੀ, ਤਾਂ ਸਾਰੀ ਟੀਮ ਨੇ ਮਿਲ ਕੇ ਡਿਸਾਈਡ ਕੀਤਾ, ਡਿਸਕਸ਼ਨਸ ਕੀਤੀਆਂ, ਤਾਂ ਇੱਕ ਜਗ੍ਹਾ 'ਤੇ ਪਹੁੰਚੇ ਵੀ ਆਹ ਫਿਲਮ ਇਸ ਵਾਰ ਵਧੀਆ ਲੱਗੇਗੀ, ਤਾਂ ਉਹ ਫੈਸਲੇ 'ਤੇ ਪਹੁੰਚ ਕੇ ਫਿਲਮ ਬਣਾਈ।
ਸੋ ਹੁਣ ਗੱਲ ਕਰਦੇ ਹਾਂ ਸ਼ੁਕਰਾਨਾ ਦੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਪੁੱਛਾਂਗੀ ਕਿ ਤੁਸੀਂ ਕਿਸ ਚੀਜ਼ ਨੂੰ ਲੈ ਕੇ ਸਭ ਤੋਂ ਜ਼ਿਆਦਾ ਸ਼ੁਕਰਾਨਾ ਕਰਦੇ ਹੋ?
ਮੈਂ ਤਾਂ ਹਰ ਚੀਜ਼ ਦਾ ਕਰਦਾ, ਜਦੋਂ ਫਿਲਮ ਬਣਦੀ ਹੈ ਜਾਂ ਸ਼ੁਰੂ ਹੁੰਦੀ ਹੈ ਫਿਲਮ ਦੀ ਜਾਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਰੋਜ਼ ਉੱਠ ਕੇ ਮਤਲਬ ਇੱਕ ਆਪਣੇ ਸੁਭਾਅ ਦੇ ਵਿੱਚ ਸਾਰੇ ਲੋਕਾਂ ਦੇ ਵਿੱਚ ਉੱਠਦੇ ਵੈਸੇ ਹੀ ਸਤਿਕਾਰ ਨਿਕਲਦਾ ਰੱਬ ਦਾ, ਹੈ ਨਾ। ਬੈਠਦੇ ਉੱਠਦੇ ਆਪਾਂ ਅਚਾਨਕ ਉਹ ਸਾਡੇ ਲਹਿਜੇ 'ਚ ਹੀ ਬਣਿਆ ਹੋਇਆ। ਹਰ ਟਾਈਮ ਅਸੀਂ ਸ਼ੁਕਰਾਨਾ ਕਰਦੇ ਰਹਿੰਦੇ ਹਾਂ ਕਿਸੇ ਨਾ ਕਿਸੇ ਗੱਲ ਦੇ ਉੱਤੇ। ਕਦੇ ਅਸੀਂ ਰੱਬ ਦਾ ਕਰਦੇ ਹਾਂ, ਕਦੇ ਆਪਣੇ ਮਾਂ ਬਾਪ ਦਾ ਕਰਦੇ ਹਾਂ, ਕਦੇ ਕੋਈ ਦੋਸਤ ਮਿੱਤਰ ਦਾ ਕਰਦੇ ਹਾਂ, ਯਾਰ ਬਹੁਤ ਬਹੁਤ ਸ਼ੁਕਰ ਤੇਰਾ, ਤੂੰ ਸਾਡੇ ਇਸ ਕੰਮ ਆਇਆ। ਰੱਬ ਦਾ ਤਾਂ ਸਾਰਾ ਦਿਨ ਹੀ ਕਰੀਦਾ, ਹਰ ਗੱਲ ਦੇ ਉੱਤੇ ਸਤਿਨਾਮ ਵਾਹਿਗੁਰੂ ਨਿਕਲ ਜਾਂਦਾ ਹਮੇਸ਼ਾ ਹੀ, ਹੈ ਨਾ। ਵਧੀਆ ਗੱਲ ਕਰਕੇ ਤਾਂ ਉੱਠਦੇ ਬੈਠਦੇ ਵੀ ਆਪਾਂ ਕਰਦੇ ਹਾਂ। ਤਾਂ ਹਰ ਚੀਜ਼ ਦਾ ਸ਼ੁਕਰਾਨਾ ਸਾਰੇ ਹੀ ਕਰਦੇ ਔਰ ਕਰਨਾ ਵੀ ਚਾਹੀਦਾ, ਕਿਉਂਕਿ ਤੁਹਾਨੂੰ ਚੀਜ਼ ਮਿਲਦੀ ਹੈ ਤਾਂ ਉਹਦਾ ਸ਼ੁਕਰਗੁਜ਼ਾਰ ਤਾਂ ਹੋਣਾ ਹੀ ਚਾਹੀਦਾ ਚੀਜ਼ ਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।